Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਪਾਸਟਰ ਬਜਿੰਦਰ ਦਾ ਵੱਡਾ ਕਾਰਾ, ਜੇਲ੍ਹ 'ਚ ਵੀ ਕਰ ਰਿਹਾ ਗਲਤ ਕੰਮ, ਬਰਾਮਦ ਹੋਇਆ ਮੋਬਾਈਲ ਤੇ ਕੈਸ਼। ਮਾਨਸਾ ਜੇਲ੍ਹ 'ਚ ਰੇਪ ਕੇਸ ਕਾਰਨ ਉਮਰ ਕੈਦ ਦੀ ਸਜ਼ਾ ਭੁਗਤ ਰਹੇ pastor bajinder singh ਜੇਲ੍ਹ 'ਚ ਵੀ ਗਲਤ ਕੰਮ ਕਰਨੋਂ ਨਹੀਂ ਹਟ ਰਿਹਾ ਤੇ ਪੁਲਿਸ ਨੇ ਜੇਲ੍ਹ 'ਚ ਪਾਸਟਰ ਬਜਿੰਦਰ ਕੋਲੋਂ ਮੋਬਾਈਲ ਫੋਨ ਤੇ ਕੈਸ਼ ਬਰਾਮਦ ਕੀਤਾ ਹੈ, ਜਿਸ ਨੇ ਪੁਲਿਸ ਨੂੰ ਹੈਰਾਨ ਕਰ ਦਿੱਤਾ ਕਿ ਇਹ ਨਕਦੀ ਤੇ ਮੋਬਾਈਲ ਫੋਨ ਆਏ ਕਿੱਥੋਂ। ਇਸ ਬਾਰੇ ਪੁਲਿਸ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਇਹਦੇ 'ਚ ਜ਼ਿਲ੍ਹਾ ਜੇਲ੍ਹ ਮਾਨਸਾ ਵਿੱਚ ਜਿਹੜਾ ਬਜਿੰਦਰ ਪਾਸਟਰ, ਜੋ ਮੁਕੱਦਮਾ ਨੰਬਰ 128 2018 ਜੀਰਕਪੁਰ ਦਾ ਮੋਹਾਲੀ ਦਾ ਮੁਕੱਦਮਾ, ਉਹਦੇ 'ਚ ਸਜ਼ਾ ਕੱਟ ਰਿਹਾ। ਜ਼ਿਲ੍ਹਾ ਜੇਲ੍ਹ ਮਾਨਸਾ ਬੰਦ ਸੀ। ਇਹਦੇ ਪਾਸੋਂ ਕੱਲ੍ਹ ਜੇਲ੍ਹ ਵੱਲੋਂ, ਜੇਲ੍ਹ ਅਥਾਰਟੀ ਵੱਲੋਂ ਚੈਕਿੰਗ ਦੌਰਾਨ ਇੱਕ ਮੋਬਾਈਲ ਤੇ 2500 ਰੁਪਏ ਬਰਾਮਦ ਹੋਇਆ, ਜਿਹੜਾ ਕਿ ਉੱਥੇ ਰੱਖਣਾ ਕਾਨੂੰਨੀ ਦ੍ਰਿਸ਼ਟੀ ਨਾਲ ਗਲਤ ਹੈ, ਜਿਸ ਤੇ ਜੇਲ੍ਹ ਸੁਪਰਡੈਂਟ ਮਾਨਸਾ ਵੱਲੋਂ ਲਿਖਤੀ ਸ਼ਿਕਾਇਤ ਜਿਹੜੀ ਹੈ ਸਾਨੂੰ ਮੌਸੂਲ ਹੋਣ ਤੇ ਸਾਰੇ ਹਾਲਾਤ ਐਸਐਸਪੀ ਸਾਹਿਬ ਮਾਨਸਾ ਸ਼੍ਰੀ ਭਗੀਰਥ ਸਿੰਘ ਮੀਨਾ ਆਈਪੀਐਸ ਦੇ ਧਿਆਨ ਚ ਲਿਆਂਦੇ। ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਉਹਨਾਂ ਦੀ ਗਾਈਡਲਾਈਨ ਤੇ ਇਸ ਪੱਤਰ ਤੇ ਆਧਾਰ ਤੇ ਜੋ ਕਾਨੂੰਨੀ ਕਾਰਵਾਈ ਸੀ, ਮੁਕੱਦਮਾ 52 ਏ ਧਾਰਾ ਪ੍ਰਿਜ਼ਨ ਐਕਟ ਤਹਿਤ FIR number 170, ਮਿਤੀ ਜਿਹੜੀ ਹੈਗੀ ਆ ਉਹ 24/6/2025, ਥਾਣਾ ਸਦਰ ਮਾਨਸਾ FIR ਦਰਜ ਰਜਿਸਟਰ ਕੀਤੀ ਗਈ ਹੈ, ਜੋ ਐਸਪੀਡੀ ਸ਼੍ਰੀ ਮਨਮੋਹਨ ਸਿੰਘ ਔਲਖ ਦੀ ਅਗਵਾਈ 'ਚ ਇਹ ਜਿਹੜੀ ਤਫਤੀਸ਼ ਕੀਤੀ ਜਾ ਰਹੀ ਹੈ ਤੇ ਇਹਦੇ ਵਿੱਚ ਮੋਬਾਈਲ ਕਿੱਥੋਂ ਆਇਆ, ਕਿਸ ਨੇ ਉੱਥੇ ਉਹਨੂੰ ਪ੍ਰੋਵਾਈਡ ਕਰਾਇਆ ਜਾਂ ਤਫਤੀਸ਼ ਦੇ ਵਿੱਚ ਜੋ ਵੀ ਗੱਲ ਕਾਨੂੰਨੀ ਤੌਰ ਤੇ ਕਰਨ ਵਾਲੀ ਆ ਉਹ ਕਰ ਰਹੇ ਆ ਕਰਕੇ ਜੋ ਵੀ ਅਗਲੀ ਗੱਲ ਹੋਈ ਉਹ ਤੁਹਾਨੂੰ ਦੁਬਾਰਾ ਧਿਆਨ 'ਚ ਲਿਆਂਦੀ ਜਾਏਗੀ।
ਇਸ ਗੱਲ ਤੋਂ ਬਾਅਦ ਪੁਲਿਸ ਐਕਸ਼ਨ ਮੋਡ 'ਚ ਆ ਗਈ ਹੈ ਤੇ ਇਹ ਪਤਾ ਕਰ ਰਹੀ ਹੈ ਕਿ ਇੰਨੀ ਸਖਤੀ ਦੇ ਬਾਵਜੂਦ ਮੋਬਾਈਲ ਫੋਨ ਤੇ ਪੈਸੇ ਜੇਲ੍ਹ 'ਚ ਪਹੁੰਚ ਕਿੱਦਾਂ ਗਏ। ਕੌਣ ਹੈ ਜੋ ਪਾਸਟਰ ਬਜਿੰਦਰ ਨੂੰ ਜੇਲ੍ਹ 'ਚ ਇਹ ਸਭ ਸਮਾਨ ਪਹੁੰਚਾ ਰਿਹਾ ਹੈ? ਜ਼ਿਕਰ ਇਹ ਖਾਸ ਹੈ ਕਿ ਪਾਸਟਰ ਬਜਿੰਦਰ ਵੱਲੋਂ ਜ਼ੀਰਕਪੁਰ ਦੀ ਰਹਿਣ ਵਾਲੀ ਔਰਤ ਨਾਲ ਬਲਾਤਕਾਰ ਕਰਨ ਦੇ ਮਾਮਲੇ 'ਚ ਮਾਨਸਾ ਜੇਲ੍ਹ 'ਚ ਉਮਰ ਕੈਦ ਦੀ ਸਜ਼ਾ ਭੁਗਤ ਰਿਹਾ ਹੈ, ਪਰ ਕੈਦ ਦੇ ਬਾਵਜੂਦ ਜੇਲ੍ਹ 'ਚ ਪਾਸਟਰ ਬਜਿੰਦਰ ਤੋਂ ਮੋਬਾਈਲ ਫੋਨ ਤੇ ਪੈਸੇ ਫੜੇ ਗਏ, ਜੋ ਕਿ ਕਈ ਸਵਾਲ ਖੜ੍ਹੇ ਕਰ ਰਹੇ ਨੇ ਕਿ ਪਾਸਟਰ ਬਜਿੰਦਰ ਨੂੰ ਇਹ ਸਭ ਸਮਾਨ ਪਹੁੰਚਾਉਣ 'ਚ ਪੁਲਿਸ ਦਾ ਸਟਾਫ ਤਾਂ ਸ਼ਾਮਲ ਨਹੀਂ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।